ਜਿਹੜਾ ਅੱਜ ਦਾ ਸਮਾਂ ਹੈ, ਮੈਂ ਕਾਹਤੇ ਕਹਿੰਦੀ ਹਾਂ ਬਈ ਲਵ ਮੈਰਿਜਾਂ ਬਣ ਗਈਆਂ, ਮਾਪਿਆਂ ਦੇ ਰਿਸ਼ਤੇ ਕਰੇ ਹੋਏ ਵੀ ਲਵ ਮੈਰਿਜਾਂ ਬਣ ਗਈਆਂ। ਕਾਹਤੇ ਬਣ ਗਈਆਂ? ਅਸੀਂ 3-3 ਘੰਟੇ ਰੋਜ਼ ਫੋਨ ਤੇ ਲਾਉਣੇ ਆ। ਮੁੰਡੇ ਨੇ ਕੁੜੀ ਨਾਲ, ਕੁੜੀ ਨੇ ਮੁੰਡੇ ਨਾਲ 3-3 ਘੰਟੇ ਲਾਉਣੇ ਆ। ਮੁੰਡਾ ਆਪਣੇ ਘਰ ਦਾ ਭੇਤ ਸਾਰਾ ਕੁੜੀ ਨੂੰ ਦਿੰਦਾ। ਮੇਰੇ ਘਰ 'ਚ ਮੇਰੀ ਭਾਬੀ ਇਹੀ ਜਿਹੀ ਹੈ, ਮੇਰੀ ਮਾਂ ਦਾ ਸੁਭਾਅ ਇਹੋ ਜਿਹਾ, ਮੇਰੀ ਚਾਚੀ ਦਾ ਸੁਭਾਅ ਇਹੋ ਜਿਹਾ, ਮੇਰਾ ਬਾਪ ਇਹੋ ਜਿਹਾ, ਮੇਰਾ ਭਾਈ ਇਹੋ ਜਿਹਾ। ਉਹਨੂੰ ਸਾਰਾ ਹੀ ਜਨਮ ਕੁੰਡਲੀ ਦੱਸ ਦੇਣੀ ਆ ਮੁੰਡੇ ਨੇ। ਕੁੜੀ ਨੇ ਆਪਣੇ ਘਰ ਦੀ ਸਾਰੀ ਜਨਮ ਕੁੰਡਲੀ ਮੁੰਡੇ ਨੂੰ ਦੱਸ ਦੇਣੀ ਹੈ, ਠੀਕ ਹੈ। ਫਿਰ ਉਹ ਦਿਨ ਰਾਤ ਹਾ ਹਾ ਹੀ ਉਹਨਾਂ ਦੀ ਫੋਨਾਂ ਤੇ ਚੱਲਦੀ ਹੈ। ਉਹ ਲਵ ਲੁਵ ਜੇ ਤਾਂ ਉਹਨਾਂ ਦੇ ਫੋਨਾਂ ਤੇ ਹੀ ਖਤਮ ਹੋ ਜਾਂਦੇ ਆ, ਮੈਰਿਜ ਮੈਰਿਜ ਪੱਲੇ ਰਹਿ ਜਾਂਦੀ ਹੈ, ਮੈਰਿਜ 'ਚ ਰਹਿੰਦਾ ਕੱਖ ਨਹੀਂ, ਕਿਉਂਕਿ ਗੱਲ ਸਾਰੀ ਲਵ ਦੀ ਹੈ। ਅਸੀਂ ਜੇ ਇੱਕ ਦੂਏ ਨੂੰ ਪਿਆਰ ਦਿਲੋਂ ਕਰਦੇ ਹੋਵਾਂਗੇ, ਰਿਸ਼ਤਾ ਮੀਆਂ ਬੀਬੀ ਦਾ, ਜੇ ਅਸੀਂ ਇੱਕ ਦੂਏ ਨੂੰ ਦਿਲੋਂ ਚਾਹੁੰਦੇ ਹੋਵਾਂਗੇ, ਤਾਂ ਅਸੀਂ ਇੱਕ ਦੂਏ ਦੇ ਔਖ ਸੁੱਖ 'ਚ ਖੜਾਂਗੇ। ਜਾਂ ਸਾਡਾ ਰਿਸ਼ਤਾ ਹੀ ਸਰੀਰਾਂ ਦਾ ਰਹਿ ਗਿਆ, ਮੈਰਿਜ ਮੈਰਿਜ ਰਹਿ ਗਈ ਪੱਲੇ, ਸਾਡੇ ਭੁੱਖ ਭੁੱਖ ਪੱਲੇ ਰਹਿ ਗਈ, ਫਿਰ ਉੱਥੇ ਰਿਸ਼ਤੇ ਨਹੀਂ ਨਿਭਦੇ, ਨਹੀਂ ਨਿਭਦੇ। ਫਿਰ ਉੱਥੇ ਮੁੰਡੇ ਕੁੜੀਆਂ ਨੂੰ ਬੈੱਡ ਦੀ ਚਾਦਰ ਵਰਗੀ ਬਣਾ ਲੈਂਦੇ ਨੇ ਵੀ ਅੱਜ ਇਹ ਸਹੀ, ਕੱਲ੍ਹ ਨੂੰ ਲੰਘ ਗਾਹਾਂ, ਕੱਲ੍ਹ ਨੂੰ ਹੋਰ ਸਹੀ, ਪੁਰਾਣੀ ਚੱਕ ਦੋ, ਨਵੀਂ ਵਿਛਾ ਲਓ। ਅਸੀਂ ਇਹ ਅੱਜ ਦਾ ਸਮਾਂ ਜਿਹੜਾ ਹੈਗਾ, ਇਹ ਐਦਾਂ ਦਾ ਟ੍ਰੈਂਡ ਹੀ ਬਣਾ ਲਿਆ। ਅਸੀਂ ਕਹਿੰਦੇ ਆ ਵੀ ਅਕਲ ਇਹੋ ਜਿਹੇ ਲੋਕਾਂ ਨੂੰ ਹੈ, ਜਿਹੜੇ ਲੋਕ ਪੁਰਾਣੇ ਖਿਆਲਾਂ ਨਾਲ ਚੱਲਦੇ ਆ, ਉਹ ਤਾਂ ਬਿੱਜੂ ਨੇ। ਨਹੀਂ, ਪੁਰਾਣੇ ਖਿਆਲ ਹੀ ਰਿਸ਼ਤੇ ਦੀ ਮਜ਼ਬੂਤੀ ਲਿਆਉਂਦੇ ਨੇ। ਹੁਣ ਜਿਹੜੇ 30-40 ਸਾਲ ਪਹਿਲਾਂ ਰਿਸ਼ਤੇ ਹੋਏ ਹੋਏ ਆ, 30-40 ਸਾਲ ਪਹਿਲਾਂ ਰਿਸ਼ਤੇ ਹੋਏ ਹੋਏ ਆ, ਤੁਸੀਂ ਦਿਖਾਓ ਉਹਨਾਂ 'ਚੋਂ ਕੋਈ ਟੁੱਟਦਾ, ਕੋਈ ਟੁੱਟਿਆ ਹੋਇਆ। ਆਪਣੇ ਮੈਂ ਇਹ ਨਹੀਂ ਕਹਿੰਦੀ, ਤੁਸੀਂ ਦੁਨੀਆਦਾਰੀ 'ਚ ਨਿਗਾਹ ਨਾ ਮਾਰੋ ਇਹ ਚੀਜ਼ ਲਈ। ਮੇਰੀ ਵੀਡੀਓ ਸੁਣ ਕੇ ਬਈ 30-40 ਸਾਲ ਪਹਿਲਾਂ ਜਿਹੜਾ ਰਿਸ਼ਤਾ ਟੁੱਟਿਆ, ਤੁਸੀਂ ਆਪਣੇ ਰਿਸ਼ਤੇਦਾਰੀਆਂ 'ਚ ਨਿਗਾਹ ਮਾਰ ਲਓ ਵੀ 30-40 ਸਾਲ ਪਹਿਲਾਂ ਵਾਲਾ ਰਿਸ਼ਤਾ ਕੋਈ ਟੁੱਟਿਆ? ਘਰ 'ਚ ਭਾਵੇਂ ਸੱਸ ਨੂੰਹ ਬਾਲ ਪਟਈਆ ਹੋ ਜਾਣ, ਗੁੱਤਮ ਗੁੱਤਣੀ ਹੋ ਜਾਣ, ਰਿਸ਼ਤੇ ਨਹੀਂ ਤੇ ਟੁੱਟਦੇ। ਸੱਸ ਪਤਾ ਕੀ ਕਹਿੰਦੀ ਹੁੰਦੀ ਤੀ? ਮੇਰੀ ਚੰਗੀ ਆ, ਮੇਰੀ ਮਾੜੀ ਆ, ਮੇਰੀ ਨੂੰਹ ਹੈ। ਜੇ ਮੈਂ ਇਹਨੂੰ ਛੱਡਤਾ, ਮੇਰੀਆਂ ਧੀਆਂ ਨਹੀਂ ਲਿਜਾਣੀਆਂ ਕਿਸੇ ਨੇ, ਮੈਂ ਧੀਆਂ ਦੀ ਮਾਂ ਏ, ਬੇਇੱਜ਼ਤੀ ਹੋ ਜੂ ਜੇ ਮੈਂ ਨੂੰਹ ਛੱਡਤੀ। ਅੱਜ ਦੇ ਸਮੇਂ 'ਚ ਨੂੰਹ ਛੱਡਣ ਨੂੰ 5 ਮਿੰਟ ਨਹੀਂ ਲਾਉਂਦੇ, ਨੂੰਹ ਵੀ ਭੱਜਣ ਨੂੰ 5 ਮਿੰਟ ਨਹੀਂ ਲਾਉਂਦੀ। ਪਤਾ ਨਹੀਂ ਤਾਂ ਉਹਦਾ ਸਹੁਰੇ ਘਰ 'ਚ ਪਿਆਰ ਹੀ ਨਹੀਂ ਪਿਆ ਹੁੰਦਾ, ਪਤਾ ਨਹੀਂ ਸਹੁਰਿਆਂ ਦਾ ਨੂੰਹ ਨਾਲ ਪਿਆਰ ਨਹੀਂ ਪਿਆ ਹੁੰਦਾ। ਇਹ ਹੈ ਕਿਤੇ ਰੜਕ ਤਾਂ ਹੈਗੀ ਹੈ ਨਾ। 30-40 ਸਾਲ ਪਹਿਲਾਂ ਨਹੀਂ ਥਾ ਅਗਲਾ ਛੱਡਦਾ। ਸੁਣਿਆ ਤੁਸੀਂ ਤਲਾਕ ਕੋਈ 30-40 ਸਾਲ ਪਹਿਲਾਂ ਰਿਸ਼ਤਿਆਂ ਵਾਲਾ? ਨਾਲੇ ਸੱਸਾਂ 30-40 ਸਾਲ ਪਹਿਲਾਂ ਬਹੁਤ ਜ਼ਿਆਦਾ ਸਖਤ ਹੁੰਦੀਆਂ ਤੀਆਂ, ਬਹੁਤ ਸਖਤ ਹੁੰਦੀਆਂ। ਬਈ ਸੋਈ ਗੱਲਾਂ ਨੇ, ਅੱਜ ਦੀਆਂ ਸੱਸਾਂ ਤਾਂ ਸਹੇਲੀਆਂ ਵਾਂਗੂ ਰਹਿੰਦੀਆਂ ਨੇ। ਹੋਊਗੀ ਕੋਈ ਫੁਕਰੀ ਜਿਹੜੀ ਆਪਣੀ ਨੂੰਹ ਨੂੰ ਸੂਲੀ ਟੰਗਦੀ ਹੋਊਗੀ। ਪਰ ਮੈਂ ਇਹ ਕਹਿੰਦੀ ਆ ਵੀ ਜਿਹੜੇ ਅੱਜ ਵਾਲੇ ਰਿਸ਼ਤੇ ਆ, ਬੜੇ ਕੱਚੇ ਜਿਹੇ ਨੇ। ਕੱਚੇ ਤਾਂ ਏ, ਅਸੀਂ ਬਹੁਤ ਛੇਤੀ ਇੱਕ ਦੂਏ ਦੇ ਨੇੜੇ ਆ ਜਾਂਦੇ ਆ। ਅੱਗੇ ਕੀ ਹੁੰਦਾ ਤਾ, ਮੁੰਡਾ ਕੋਈ ਗੱਲ ਨਹੀਂ ਥਾ ਦੱਸਦਾ ਬਹੂ ਨੂੰ, ਹੌਲੀ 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 ਘਰ 'ਚ ਭੇਤ ਆਉਂਦਾ ਤਾਂ ਜਿਉਂ ਜਿਉਂ ਉਹ ਘਰ 'ਚ ਵਿਚਰਦੀ ਤੀ, ਵਿਚਰਦੀ ਤੀ ਵੀ ਕਿਹਦਾ ਸੁਭਾਅ ਕਿਹੋ ਜਿਹਾ, ਕਿਹਦਾ ਸੁਭਾਅ ਕਿਹੋ ਜਿਹਾ। ਇੰਨੇ ਨੂੰ ਉਹ ਪੁਰਾਣੀ ਹੋ ਜਾਂਦੀ ਤੀ, ਐਡਜਸਟਮੈਂਟ ਕਰ ਲੈਂਦੀ ਤੀ।